ਅੰਮ੍ਰਿਤਸਰ ਸ਼ਹਿਰ ਵਿੱਚ ਕਾਨੂੰਨੀ ਵਿਵਸਥਾ ਦੀ ਸਥਿਤੀ ਲਗਾਤਾਰ ਖਰਾਬ ਹੋ ਰਹੀ ਹੈ। ਲੁੱਟਪਾਟ, ਚੋਰੀ ਚਕਾਰੀ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਆਮ ਹੋ ਚੁੱਕੀਆਂ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਰਾਣੀ ਕਾ ਬਾਗ ਇਲਾਕੇ ਦਾ ਹੈ, ਜਿੱਥੇ ਸਾਈਂ ਪ੍ਰਿੰਟਿੰਗ ਪ੍ਰੈਸ ਚਲਾਉਣ ਵਾਲੇ ਦੁਕਾਨਦਾਰ ਚੰਦਨ ਸੱਭਰਵਾਲ ਅਤੇ ਉਸ ਦੇ ਪਿਤਾ ਸੁਦੀਪ ਸੱਭਰਵਾਲ ਨੂੰ ਕੁਝ ਨੌਜਵਾਨਾਂ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਪੀੜਤ ਮੁਤਾਬਿਕ ਦੇਰ ਰਾਤ ਇੱਕ ਫਾਰਚੂਨਰ ਗੱਡੀ ਵਿੱਚ ਸਵਾਰ ਅੱਠ ਤੋਂ ਦਸ ਨੌਜਵਾਨ ਦੁਕਾਨ 'ਚ ਦਾਖਲ ਹੋਏ। ਗੱਡੀ ਦੇ ਸ਼ੀਸ਼ੇ ਕਾਲੇ ਸਨ ਅਤੇ ਉਸ ਤੇ ਪੁਲਿਸ ਦੀ ਲਾਲ ਬੱਤੀ ਵੀ ਲੱਗੀ ਹੋਈ ਸੀ। ਨੌਜਵਾਨਾਂ ਨੇ ਚੰਦਨ ਨੂੰ ਸਾਈਡ ਤੇ ਲੈ ਜਾ ਕੇ ਬਾਹਰ ਗੱਲ ਕਰਨ ਲਈ ਕਿਹਾ, ਪਰ ਜਦੋਂ ਉਹ ਨਾ ਗਿਆ ਤਾਂ ਸਾਰੇ ਮੁੰਡਿਆਂ ਨੇ ਉਸ ਨੂੰ ਘੇਰ ਲਿਆ। ਇਸ ਦੌਰਾਨ ਇੱਕ ਨੌਜਵਾਨ ਨੇ ਧਮਕੀ ਦਿੱਤੀ ਕਿ ਤੈਨੂੰ ਤੇ ਤੇਰੇ ਪਿਓ ਨੂੰ ਇੱਥੇ ਹੀ ਗੋਲੀ ਮਾਰ ਦੇਵਾਂਗੇ। ਪੀੜਤ ਨੇ ਦੱਸਿਆ ਕਿ ਇੱਕ ਨੌਜਵਾਨ ਕੋਲ ਪਿਸਤੌਲ ਵੀ ਸੀ। ਜਦੋਂ ਸੁਦੀਪ ਸੱਭਰਵਾਲ ਨੇ ਸ਼ਟਰ ਥੱਲੇ ਸੁੱਟ ਕੇ ਪੁਲਿਸ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਰੇ ਮੁੰਡੇ ਭੱਜ ਗਏ, ਪਰ ਇੱਕ ਨੂੰ ਲੋਕਾਂ ਨੇ ਕਾਬੂ ਕਰ ਲਿਆ ਅਤੇ ਪੁਲਿਸ ਸਟੇਸ਼ਨ ਸਿਵਲ ਲਾਈਨਜ਼ ਦੇ ਹਵਾਲੇ ਕਰ ਦਿੱਤਾ ਗਿਆ। ਚੰਦਨ ਸੱਭਰਵਾਲ ਨੇ ਕਿਹਾ ਕਿ ਉਹ ਹਮਲਾਵਰਾਂ ਨੂੰ ਨਹੀਂ ਜਾਣਦਾ ਅਤੇ ਨਾ ਹੀ ਕਿਸੇ ਨਾਲ ਉਸ ਦੀ ਕੋਈ ਦੁਸ਼ਮਣੀ ਹੈ। ਉਸਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਬਾਕੀ ਫਰਾਰ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਉਸ ਗੱਡੀ ਨੂੰ ਵੀ ਜ਼ਬਤ ਕੀਤਾ ਜਾਵੇ ਜਿਸ ਤੇ ਗੈਰ ਕਾਨੂੰਨੀ ਤੌਰ ਤੇ ਪੁਲਿਸ ਦੀ ਲਾਲ ਬੱਤੀ ਲੱਗੀ ਹੋਈ ਸੀ। ਦੂਜੇ ਪਾਸੇ ਸੁਦੀਪ ਸੱਭਰਵਾਲ ਨੇ ਪ੍ਰਸ਼ਾਸਨ ਤੇ ਸਵਾਲ ਚੁੱਕਦਿਆਂ ਹੋਇਆ ਕਿਹਾ ਕਿ ਸ਼ਹਿਰ ਦੇ ਪੋਸ਼ ਇਲਾਕੇ ਵਿੱਚ ਇੰਨੀ ਹਿੰਮਤ ਨਾਲ ਗੈਂਗਸਟਰਾਂ ਦਾ ਆਉਣਾ ਬਹੁਤ ਗੰਭੀਰ ਮਾਮਲਾ ਹੈ। ਉਹਨੇ ਕਿਹਾ ਕਿ ਅਜਿਹੀ ਘਟਨਾਵਾਂ ਤੇ ਸਖਤ ਕਾਰਵਾਈ ਨਾ ਹੋਈ ਤਾਂ ਦੁਕਾਨਦਾਰਾਂ ਦੀ ਸੁਰੱਖਿਆ ਖਤਰੇ 'ਚ ਪੈ ਸਕਦੀ ਹੈ। ਪੀੜਤ ਪਰਿਵਾਰ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਸਾਰੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਖਤਮ ਹੋ ਸਕੇ।
ਕੀ ਨਾਮ ਹੈ ਜੀ?
ਮੇਰਾ ਨਾਮ ਚੰਦਨ ਸੱਭਰਵਾਲ ਹੈ।
ਕੀ ਮਾਮਲਾ ਸਾਰਾ?
ਮਾਮਲਾ ਇਹ ਆ, ਕੱਲ੍ਹ ਆਪਣਾ ਰਾਤੀ ਗੱਡੀ ਆਈ ਆ ਫੋਰਚੂਨਰ, ਜਿਹਦੇ ਵਿੱਚ ਅੱਠ ਤੋਂ ਦਸ ਗੈਂਗਸਟਰ ਹੈਗੇ ਸੀ, ਸਾਰੇ ਬਟਾਲੇ ਦੇ ਹੈਗੇ ਸੀ। ਉਹ ਫੋਰਚੂਨਰ ਦੇ ਆਪਣੇ ਸ਼ੀਸ਼ੇ ਵੀ ਸਾਰੇ ਕਾਲੇ ਹੈਗੇ ਸੀ, ਉੱਤੋਂ ਲਾਲ ਬੱਤੀਆਂ ਲੱਗੀਆਂ ਹੋਈਆਂ ਸੀ ਪੁਲਿਸ ਵਾਲੀਆਂ। ਮੇਰੇ ਕੋਲ ਆਏ ਰਾਤੀ, ਦੁਕਾਨ ਦੇ ਅੰਦਰ ਆਏ, ਮੈਨੂੰ ਆ ਕੇ ਪੁੱਛਦੇ, ਹਾਂਜੀ ਚੰਦਨ ਕੌਣ ਆ? ਮੈਂ ਕਿਹਾ ਹਾਂਜੀ ਦੱਸੋ, ਮੈਂ ਹੀ ਆ। ਅਤੇ ਕਹਿੰਦੇ ਦੋ ਕੁ ਮਿੰਟ ਸਾਈਡ 'ਤੇ ਆ। ਮੈਂ ਕਿਹਾ ਦੱਸੋ ਕੀ ਕੰਮ ਆ? ਕਹਿੰਦੇ ਸਾਈਡ 'ਤੇ ਆ, ਗੱਲ ਕਰਨੀ ਆ। ਮੈਂ ਥੋੜ੍ਹਾ ਕਾਊਂਟਰ ਤੋਂ ਹਟ ਕੇ ਸਾਈਡ 'ਤੇ ਗਿਆ ਅਤੇ ਮੈਂ ਕਿਹਾ ਹਾਂਜੀ ਦੱਸੋ। ਕਹਿੰਦੇ ਬਾਹਰ ਆ। ਮੈਂ ਕਿਹਾ ਬਾਹਰ ਕਿਉਂ ਜਾਣਾ, ਇੱਥੇ ਗੱਲ ਕਰ ਲਓ ਜਿਹੜੀ ਕਰਨੀ ਆ। ਉਹ ਜਿਹੜੇ ਹੈਗੇ ਸੀ ਸੱਤ ਅੱਠ ਗੈਂਗਸਟਰ, ਉਹ ਮੈਨੂੰ ਘੇਰਾ ਪਾ ਕੇ ਬਹਿ ਗਏ ਅਤੇ ਉਨੀ ਦੇਰ ਨੂੰ ਪਾਪਾ ਆ ਗਏ ਆ।
ਹੂੰ
ਅਤੇ ਜਦੋਂ ਪਾਪਾ ਆਏ, ਪਾਪਾ ਨੇ ਪੁੱਛਿਆ ਹਾਂਜੀ ਕੀ ਹੋਇਆ? ਅਤੇ ਮੈਨੂੰ ਵਿੱਚ ਮੁੰਡਾ ਦੱਸ ਪੁੱਛਦਾ ਕਿ ਹਾਂਜੀ ਕੌਣ ਆ ਇਹ? ਮੈਂ ਕਿਹਾ ਮੇਰੇ ਫਾਦਰ ਸਾਹਿਬ ਨੇ। ਅਤੇ ਅੱਗੋਂ ਕਹਿੰਦਾ ਕਿ ਤੈਨੂੰ ਅਤੇ ਤੇਰੇ ਫਾਦਰ ਸਾਹਿਬ ਨੂੰ ਇੱਥੇ ਗੋਲੀ ਮਾਰ ਦਾਂਗੇ, ਇੱਦਾਂ ਤੈਨੂੰ ਲੰਮੇ ਪਾ ਕੇ ਚੱਲ ਜਾਂਗੇ। ਅਤੇ ਉਹਦੇ ਵਿੱਚ ਇੱਕ ਮੁੰਡੇ ਦੇ ਪਿਸਤੌਲ ਵੀ ਲੱਗਾ ਹੋਇਆ ਸੀ ਡੱਬ ਦੇ ਵਿੱਚ।
ਹੂੰ
ਬਾਕੀਆਂ ਦਾ ਪਤਾ ਨਹੀਂ ਕਿ ਕਿੰਨੇ ਜਾਣੇ ਹੈਗੇ ਸੀ ਕਿੰਨੇ ਨਹੀਂ, ਉਹਨਾਂ ਦੇ ਡੱਬ 'ਤੇ ਲੱਗੇ ਹੋਏ ਸੀ ਕਿ ਨਹੀਂ ਲੱਗੇ ਹੋਏ ਸੀ, ਪਰ ਇੱਕ ਜਾਣੇ ਦੇ ਡੱਬ 'ਤੇ ਲੱਗਾ ਹੋਇਆ ਸੀ।
ਹੂੰ ਹੂੰ
ਅਤੇ ਜਦੋਂ ਪਾਪਾ ਬਾਹਰ ਗਏ ਆ ਆਪਣਾ ਸ਼ਟਰ ਥੱਲੇ ਸੁੱਟਣ ਅਤੇ ਪੁਲਿਸ ਵਾਲਿਆਂ ਨੂੰ ਫੋਨ ਲਾਉਣ, ਉਨੀ ਦੇਰ ਨੂੰ ਉਹ ਬਾਹਰ ਭੱਜ ਗਏ ਸਾਰੇ।
ਅੱਛਾ।
ਜਦੋਂ ਬਾਹਰ ਭੱਜੇ ਆ ਤਾਂ ਉਹਦੇ ਵਿੱਚੋਂ ਇੱਕ ਮੁੰਡਾ ਕਾਬੂ ਆ ਗਿਆ ਸੀ।
ਹੂੰ
ਅਤੇ ਹੁਣ ਉਹ police civil line police station civil line ਉਹਨੂੰ ਫੜਾਇਆ ਹੋਇਆ।
ਹੂੰ
ਬਾਕੀ ਵੇਖੋ ਪੁਲਿਸ ਵਾਲੇ ਕੀ ਕਾਰਵਾਈ ਕਰਦੇ ਆ, ਹਾਲੇ ਤੱਕ ਤਾਂ ਕੋਈ ਕਾਰਵਾਈ ਕੀਤੀ ਨਹੀਂ ਉਹਨਾਂ ਨੇ।
ਇਹ ਜਿਹੜੇ ਹਮਲਾਵਰ ਆਏ ਸੀ, ਇਹਨਾਂ ਕੋਲ ਕਿਹੜੇ ਕਿਹੜੇ ਸੀਗੇ ਹਥਿਆਰ?
ਹਾਲੇ ਤਾਂ ਬਸ ਇੱਕ ਦਾ ਹੀ ਪਤਾ ਲੱਗਾ ਕਿ ਇੱਕ ਦੇ ਡੱਬ 'ਤੇ ਲੱਗਾ ਹੋਇਆ ਸੀ, ਬਾਕੀ ਪਤਾ ਨਹੀਂ, ਕੀ ਪਤਾ ਗੱਡੀ 'ਚ ਰੱਖੇ ਹੋਣ, ਕੀ ਪਤਾ ਹੋਰਾਂ ਦੇ ਵੀ ਡੱਬ 'ਚ ਲੱਗੇ ਹੋਣ।
ਹੂੰ ਹੁਣ ਜਾਨ ਨੂੰ ਖਤਰਾ ਤੁਹਾਡੀ ਨੂੰ?
ਉਹ ਤਾਂ ਪੂਰਾ ਪੂਰਾ ਹੈਗਾ ਆ।
ਹੂੰ
ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਦੁਕਾਨ 'ਤੇ ਬਹਿਣਾ, ਮੈਂ ਵਿੱਚ ਇਕੱਲਾ ਵੀ ਹੁੰਦਾ ਆ।
ਹੂੰ
ਕੀ ਪਤਾ ਕਦੋਂ ਆ ਕੇ ਕੀ ਕਰ ਜਾਣ। ਇਹਦਾ
ਹੂੰ ਕਾਰਨ ਦਾ ਪਤਾ ਲੱਗਾ, ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਕਾਰਨ ਮੈਨੂੰ ਤਾਂ ਮੈਂ ਮੈਂ ਤਾਂ ਜਾਣਦਾ ਵੀ ਨਹੀਂ, ਨਾ ਮੈਨੂੰ ਜਾਣਦੇ ਆ। ਜੇ ਜਾਣਦੇ ਹੁੰਦੇ ਤਾਂ ਆ ਕੇ ਪੁੱਛਦੇ ਕਿਉਂਕਿ ਹਾਂ ਚੰਦਨ ਕੌਣ ਆ।
ਹੂੰ
ਉਹਨਾਂ ਨੇ ਪਹਿਲੇ ਆ ਕੇ ਪੁੱਛਿਆ, ਜੇ ਨਾਲ ਲੜਨ ਆਏ ਉਹਨਾਂ ਨੂੰ ਨਹੀਂ, ਉਹਨੂੰ ਹੀ ਨਹੀਂ ਪਤਾ ਕਿ ਕਿ ਉਹ ਮੁੰਡਾ ਕੌਣ ਆ।
ਹੂੰ ਹੁਣ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਤੋਂ?
ਮੈਂ ਇਹੀ ਚਾਹੁੰਦਾ ਕਿ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨ, ਉਹਨਾਂ ਜਿਹੜੇ ਬੰਦੇ ਹੈਗੇ ਆ ਹੋਰ ਉਹਨਾਂ ਨੂੰ ਫੜਨ, ਜਿਹੜੇ ਬਾਕੀ ਭੱਜ ਗਏ ਆ, ਹਾਲੇ ਤੱਕ ਇੱਕ ਵੀ ਬੰਦਾ ਨਹੀਂ ਫੜਿਆ, ਸਾਰੇ ਫਰਾਰ ਹੈਗੇ ਆ।
ਹੂੰ
ਬਸ ਆਹੀ ਕਹਿਣਾ ਚਾਹਾਂਗੀ ਕਿ ਅੱਜ ਦੀ ਪੀੜ੍ਹੀ ਦੇਖੋ ਕਿੱਥੇ ਜਾ ਰਹੀ ਨੇ। ਅਸੀਂ ਸੇਫ ਹੀ ਨਹੀਂ, ਸਾਡੇ ਬੱਚੇ ਸੇਫ ਨਹੀਂ ਹੈ। ਅਸੀਂ ਆਪਣੀ ਜਗ੍ਹਾ ਤੇ ਬੈਠੇ ਹਾਂ, ਕੰਮ ਕਾਰ ਕਰ ਰਹੇ ਹਾਂ, ਫਿਰ ਵੀ ਸਾਡੇ ਬੱਚੇ ਸੇਫ ਨਹੀਂ ਹੈ। ਕਿਉਂ? ਲਾਅ ਐਂਡ ਆਰਡਰ ਕਿੱਥੇ ਹੈ? ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ?
ਹੂੰ
ਪਲੀਜ਼ ਧਿਆਨ ਦਿੱਤਾ ਜਾਏ, ਸਾਡੇ ਬੱਚਿਆਂ ਦੀ ਸੇਫਟੀ ਨਹੀਂ ਹੈ। ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਅਸੀਂ ਕੰਮ ਕਰ ਰਹੇ ਹਾਂ ਆਪਣੀ ਸ਼ੋਪ 'ਤੇ, ਤਾਂ ਵੀ ਅਸੀਂ ਕਿਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਹੈ।
ਹੂੰ
ਫਿਰ ਵੀ ਸਾਡੀ ਦੁਕਾਨ 'ਤੇ ਆ ਕੇ ਕੁਝ ਅਣਪਛਾਤੇ ਲੋਕ ਸਾਡੇ ਬੱਚੇ 'ਤੇ ਵਾਰ ਕਰ ਰਹੇ ਨੇ। ਇਹ ਕੀ ਹੈ? ਇਹ ਕਿਉਂ ਹੈ?
ਹੂੰ ਹੂੰ
ਪਲੀਜ਼ ਇਹਦਾ ਧਿਆਨ ਕੀਤਾ ਜਾਏ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹਾਂਗੀ।
ਪਤਾ ਲੱਗਾ ਕੌਣ ਹੈਗੇ ਸੀਗੇ ਨੌਜਵਾਨ, ਕਿੱਥੋਂ ਦੇ ਸੀਗੇ?
ਨਹੀਂ, ਹਜੇ ਕੁਝ ਨਹੀਂ ਪਤਾ ਚੱਲਿਆ।
ਤੇ ਕੀ ਕਾਰਵਾਈ ਕੀਤੀ ਪੁਲਿਸ ਨੇ ਹੁਣ ਤੱਕ?
ਹਜੇ ਤੱਕ ਤੇ ਕੋਈ ਵੀ ਕਾਰਵਾਈ ਨਹੀਂ ਹੈ। ਜਿੰਨੇ ਲੜਕੇ ਆਏ ਸੀ, ਉਹਨਾਂ ਚੋਂ ਇੱਕ ਲੜਕਾ ਪਕੜਿਆ ਗਿਆ ਬਸ, ਤੇ ਉਹਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ ਹਜੇ।
ਹੂੰ ਹੂੰ ਤੇ ਕੀ ਹੁਣ ਤੁਸੀਂ ਪੁਲਿਸ ਤੋਂ ਐਕਸੈਪਟ ਕਰਦੇ ਹੋ ਕੀ?
ਬਸ ਆਹੀ ਕਹਿ ਅਸੈਪਟ ਕਰ ਰਹੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਏ। ਇਹ ਚੀਜ਼ ਕਿਉਂ ਹੋਈ ਹੈ? ਅਸੀਂ ਸੇਫ ਨਹੀਂ ਹੈ, ਆਮ ਲੋਕ ਤੇ ਸੇਫ ਹੈ ਹੀ ਨਹੀਂ।
ਹੂੰ
ਇਸ ਵੱਲ ਧਿਆਨ ਦੇਣਾ ਚਾਹੀਦਾ ਪੁਲਿਸ ਨੂੰ।
ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ ਬਿਲਕੁਲ, ਪੂਰੀ।
ਮੇਰੀ ਦੁਕਾਨ ਹੈ ਇੱਥੇ ਰਾਣੀ ਕਾ ਬਾਗ। ਅਸੀਂ ਇੱਕ ਦੁਕਾਨਦਾਰ ਬੰਦੇ ਆ ਤੇ ਕੱਲ ਕੁਝ ਅਣਪਛਾਤੇ ਬੰਦੇ, ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ, ਨਾ ਉਹ ਸਾਨੂੰ ਜਾਣਦੇ ਆ, ਜਿਹੜੇ ਆਏ ਨੇ, ਉਹਨਾਂ ਨੇ ਆ ਕੇ ਕਾਊਂਟਰ ਤੇ ਪੁੱਛਿਆ ਹੋਇਆ ਕਿ ਜੀ ਚੰਦਨ ਕੌਣ ਹੈ? ਮੇਰੇ ਬੇਟੇ ਨੇ ਕਿਹਾ ਕਿ ਮੈਂ ਵਾਂ। ਉਹਨੂੰ ਕਹਿੰਦੇ ਇੱਕ ਮਿੰਟ ਸਾਈਡ ਤੇ ਆ। ਫਿਰ ਉੱਥੇ ਜਾ ਕੇ ਕਹਿੰਦੇ ਕਿ ਬਾਹਰ ਆ, ਤੇਰੇ ਨਾਲ ਬਾਹਰ ਗੱਲ ਕਰਨੀ ਹੈ ਅਸੀਂ ਕੋਈ। ਉਹਨੇ ਕਿਹਾ ਕਿ ਜਿਹੜੀ ਗੱਲ ਕਰਨੀ ਹੈ ਇੱਥੇ ਕਰ ਲਓ। ਮੈਂ ਦੁਕਾਨ ਦੇ ਬਾਹਰ ਹੀ ਸੀ। ਉਹਨਾਂ ਅੱਠ ਦਸ ਜਾਣਿਆਂ ਨੇ ਦੁਕਾਨ ਤੇ ਉਹਨੂੰ ਘੇਰਾ ਪਾ ਕੇ ਖਲੋ ਗਏ ਆ। ਉਹ ਬਾਹਰ ਨਹੀਂ ਸੀ ਜਾ ਰਿਹਾ, ਉਹਨੂੰ ਜ਼ਬਰਦਸਤੀ ਖੜਨ ਲੱਗੇ ਸੀ।
ਹੂੰ
ਤੇ ਇੰਨੀ ਦੇਰ ਨੂੰ ਮੈਂ ਆਇਆ ਅੰਦਰ, ਮੈਂ ਪੁੱਛਿਆ, ਮੈਂ ਕਿਹਾ ਹਾਂ ਵੀ ਕੀ ਗੱਲ ਹੋਈ, ਦੱਸੋ ਕੀ ਕੰਮ ਹੈ? ਤੇ ਉਹ ਕਹਿੰਦੇ ਕਿ ਇਹ ਕੌਣ ਨੇ? ਇੱਕ ਮੁੰਡਾ ਵਿੱਚੋਂ ਬੇ- ਬੇਟੇ ਨੂੰ ਪੁੱਛਦਾ ਕਿ ਇਹ ਕੌਣ ਹੈ ਇਹ? ਉਹ ਕਹਿੰਦਾ ਮੇਰੇ ਫਾਦਰ ਸਾਹਿਬ ਨੇ। ਉਹ ਕਹਿੰਦਾ ਤੈਨੂੰ ਤੇ ਤੇਰੇ ਪਿਓ ਨੂੰ ਅਸੀਂ ਇੱਥੇ ਹੀ ਗੋਲੀ ਮਾਰ ਕੇ ਲੰਮੇ ਪਾ ਜਾਣਾ।
ਹੂੰ ਹੂੰ
ਤੇ ਜਦੋਂ ਮੈਨੂੰ ਲੱਗਾ ਕਿ ਇਹ ਕੰਮ ਗਲਤ ਹੈਗਾ ਵਾ, ਤੇ ਮੈਂ ਦਵਾ ਦਵ ਭੱਜਾਂ ਕਿ ਦੁਕਾਨ ਦਾ ਦਰਵਾਜ਼ਾ ਬੰਦ ਕਰਕੇ ਮੈਂ ਪੁਲਿਸ ਨੂੰ ਬੁਲਾਵਾਂ।
ਹੂੰ
ਬਟ ਉਨੀ ਦੇਰ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਤੇ ਉਹ ਭੱਜੇ, ਦਵਾ ਦਵ ਭੱਜ ਗਏ ਸਾਰੇ ਦੇ ਸਾਰੇ। ਵੀਡੀਓ ਦੇ ਵਿੱਚ ਆਏਗਾ ਕਿ ਭੱਜ ਗਏ ਬਾਹਰ ਸਾਰੇ।
ਹੂੰ
ਤੇ ਜਦੋਂ ਭੱਜੇ, ਲੇਕਿਨ ਉਹਨਾਂ ਵਿੱਚੋਂ ਇੱਕ ਬੰਦਾ ਸਾਡੇ ਕਾਬੂ ਆ ਗਿਆ।
ਹੂੰ
ਜਿਹੜੀ ਗੱਡੀ ਵੀ ਇਹ ਲੈ ਕੇ ਆਏ ਸੀ ਫੋਰਚੂਨਰ, ਉਹਦੇ 'ਚ ਪੁਲਿਸ ਦੀ ਬੱਤੀ ਲੱਗੀ ਹੋਈ ਸੀ, ਕਾਲੇ ਸ਼ੀਸ਼ੇ ਹੋਏ ਹੋਏ ਸੀ।
ਹੂੰ ਹੂੰ
ਉਸ ਤਰ੍ਹਾਂ ਚੌਂਕ ਚੌਂਕ 'ਚ ਚੈਕਿੰਗ ਹੈ, ਸਭ ਕੁਝ ਹੈਗਾ ਵਾ।
ਹੂੰ
ਤੇ ਇੱਕ ਹੈਲਮਟ ਨਾ ਪਾਈ ਹੋਵੇ ਤੇ ਬੰਦੇ ਦਾ ਚਲਾਨ ਹੋ ਜਾਂਦਾ ਹੈ। ਇੱਥੇ ਲਾਲ ਬੱਤੀ ਲਾ ਕੇ ਪੁਲਿਸ ਦੀ ਗੱਡੀ ਆ ਕੇ, ਕਾਲੀ ਬੱਤੀ ਬਟਾਲਿਓਂ ਆ ਗਏ ਆ ਤੇ ਉਹਨਾਂ ਨੂੰ ਰਸਤੇ ਰੋਕਣ ਵਾਲਾ ਕੋਈ ਨਹੀਂ।
ਹੂੰ
ਇੰਨੀ ਗੁੰਡਾਗਰਦੀ ਹੋ ਗਈ ਹੈ ਅੰਮ੍ਰਿਤਸਰ ਦੇ ਵਿੱਚ, ਸ਼ਹਿਰ ਦੇ ਵਿੱਚ। ਅਸੀਂ ਬਿਲਕੁਲ ਪੌਸ਼ ਏਰੀਆ 'ਚ ਬੈਠੇ ਹਾਂ, ਅਸੀਂ ਕੋਈ ਅਹ, ਸੁੰਨਸਾਨ ਜਗ੍ਹਾ ਤੇ ਤੇ ਬੈਠੇ ਨਹੀਂ ਸੀ।
ਹੂੰ
ਇੰਨੀ ਫਿਰ ਉਹਨਾਂ ਦੀ ਜ਼ਰੂਰਤ ਕਿ ਅਣਪਛਾਤੇ ਬੰਦੇ ਜਿਹਨੂੰ ਉਹ ਜਾ ਰਹੇ ਆ ਕਾਂਡ ਕਰਨ, ਉਹਨੂੰ ਪਤਾ, ਉਹਨਾਂ ਨੂੰ ਜਾਣਦੇ ਵੀ ਨਹੀਂ ਹੈ। ਤੇ ਹੁਣ ਅੱਗੋਂ ਕੀ ਹੋਏਗਾ?
ਹੂੰ
ਮੈਨੂੰ ਇਹ ਡਰ ਖੌਫ ਲੱਗਣ ਡਿਆ ਵਾ ਕਿ ਜੇ ਹੁਣ ਤੇ ਅਹ, ਅਸੀਂ ਬੰਦਾ ਫੜਾਤਾ ਉਹਨਾਂ ਦਾ, ਇੱਕ ਫੜ ਲਿਆ, ਹੁਣ ਦੁਸ਼ਮਣੀ ਪੈ ਗਈ ਤੇ ਅੱਗੋਂ ਉਹ ਕੀ ਕਰਨਗੇ?
ਹੂੰ ਹੂੰ
ਤੇ ਸਾਨੂੰ ਤੇ ਮੈਨੂੰ ਤੇ ਮੇਰੇ ਬੇਟੇ ਦੀ, ਮੈਨੂੰ ਆਪਣੀ ਜਾਨ ਦੀ, ਸਾਡੇ ਸਾਰਿਆਂ ਦੀ ਫਿਕਰ ਹੈਗੀ ਹੈ ਕਿ ਇਹ ਕੀ ਕਰਨਗੇ ਕੱਲ ਨੂੰ। ਇੰਨੀ ਇਹਨਾਂ ਦੀ ਜ਼ਰੂਰਤ ਹੋ ਗਈ ਹੋਈ ਆ।
ਅੱਗੇ ਤੋਂ ਵੀ ਖਤਰਾ ਜਾਨ ਨੂੰ?
ਅੱਗੇ ਤੋਂ ਬਿਲਕੁਲ ਜਾਨ ਨੂੰ ਖਤਰਾ ਜੀ। ਦੇਖੋ, ਹਜੇ ਜਦੋਂ ਜਾਣਦੇ ਨਹੀਂ ਤੇ ਇੰਨਾ ਕਾਂਡ ਕਰ ਗਏ ਆ ਗਏ, ਤੇ ਜੇ ਹੁਣ ਤੇ ਬ- ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਕੰਮ ਹੋਇਆ ਵਾ, ਹੁਣ ਅੱਗੋਂ ਵੀ ਉਹ ਕੁਝ ਵੀ ਕਰ ਸਕਦੇ ਆ।
ਹੂੰ ਲੱਗਦਾ ਗੈਂਗਸਟਰਵਾਦ ਵੱਧਦਾ ਜਾ ਰਿਹਾ?
ਬਿਲਕੁਲ ਵੱਧ ਰਿਹਾ ਜੀ, ਕਿਉਂ ਨਹੀਂ ਵੱਧ ਰਿਹਾ? ਅਸੀਂ ਰੋਜ਼ ਸੁ- ਦੇਖਣ ਨੂੰ, ਸਾਨੂੰ ਸੁਣਨ ਨੂੰ ਮਿਲ ਮਿਲ ਹੀ ਤੇ ਰਿਹਾ ਵਾ ਕਿ ਕਦੀ ਕੁਝ ਹੋ ਗਿਆ, ਕਦੀ ਕੁਝ, ਕਦੀ ਕਿਤੇ ਗੋਲੀ ਚੱਲ ਗਈ ਹੈ, ਕਦੀ ਕਿਸੇ ਸੁਨਿਆਰੇ ਨੂੰ ਲੁੱਟ ਕੇ ਲੈ ਗਏ, ਕਦੀ ਕਿਸੇ ਦੀ ਦੁਕਾਨ ਤੋਂ ਲੁੱਟ ਖੋਹ ਕਰ ਲਈ ਹੈ।
ਹੂੰ
ਇਹ ਇਹੋ ਕੁਝ ਹੀ ਰਹਿ ਗਿਆ ਵਾ ਹੁਣ ਅੰਮ੍ਰਿਤਸਰ 'ਚ।
ਕਾਰਨ ਕੀ ਰਿਹਾ ਜੀ ਝਗੜੇ ਦਾ? ਕਿਉਂ ਆਏ ਸੀ ਇਹ ਨੌਜਵਾਨ?
ਪਤਾ ਤਾਂ ਲੱਗੇ, ਜਾਂ ਤੇ ਅਸੀਂ ਜਾਣਦੇ ਹੋਈਏ ਤਾਂ ਤਾਂ ਵੈ, ਨਾ ਜਾਣ ਨਾ ਪਛਾਣ, ਉਹ ਵੀ ਨਹੀਂ ਜਾਣਦੇ ਜਿਹਨੂੰ ਜਿਹਦੇ ਨਾਲ ਝਗੜਾ ਕਰਨ ਜਾ ਰਹੇ ਨੇ।
ਹੂੰ ਅੱਛਾ।
ਬਸ ਐਵੇਂ ਕਿਸੇ ਦੀ ਸ਼ਹਿ ਕੀ ਪਤਾ ਕਿਹਦੀ ਸ਼ਹਿ ਹੈ, ਤੇ ਹੁਣ ਪੁਲਿਸ ਦੀ ਤਫਤੀਸ਼ 'ਚ ਪਤਾ ਲੱਗੇਗਾ ਨਾ। ਇਹ ਤੇ ਪੁਲਿਸ ਦਾ ਕੰਮ ਹੈ ਨਾ। ਹੁਣ ਅਸੀਂ ਤੇ ਫੜਾਤਾ, ਅਸੀਂ ਤੇ ਕੱਲ ਰਾਤ ਦਾ ਫੜਾਇਆ ਹੋਇਆ ਉਹਨੂੰ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ ਮੰਗ ਕੀ ਤੁਹਾਡੀ ਹੁਣ?
ਮੰਗ ਬਿਲਕੁਲ ਸਾਰੇ ਸਾਰੇ ਬੰਦੇ ਜਿਹੜੇ ਦਸ ਬਾਰਾਂ ਬੰਦੇ ਆਏ ਆ, ਨਾਲੇ ਜਿਹੜੀਆਂ ਗੱਡੀਆਂ ਆਈਆਂ ਉਹ ਵੀ ਜ਼ਬਤ ਹੋਣੀਆਂ ਚਾਹੀਦੀਆਂ, ਜਿਹਦੇ ਵਿੱਚ ਪੁਲਿਸ ਉਹ ਦੇਖਣ ਨਾ ਕਿਹਦੀ ਪਰਮਿਸ਼ਨ ਨਾਲ ਪੁਲਿਸ ਦੀ ਗੱਡੀ ਇਹਨਾਂ ਨੇ ਬੱਤੀ ਲਾਈ ਹੋਈ ਆ।
ਹੂੰ
ਕਾਲੀਆਂ ਫਿਲਮਾਂ ਲਾ ਕੇ ਕਿਵੇਂ ਚੱਲਣ ਡੇ ਨੇ ਪੁਲਿਸ? ਅੱਜ ਕੱਲ੍ਹ ਤਾਂ ਕਹਿੰਦੇ ਨੇ ਕਿ ਐਮਐਲਏ ਵੀ ਨਹੀਂ ਲਾਲ ਬੱਤੀ ਲਾ ਸਕਦਾ ਤੇ ਉਹ ਲਾ ਕੇ ਫਿਰਨ ਡੇ ਨੇ ਸ਼ਹਿਰ ਦੇ ਵਿੱਚ, ਸ਼ਰੇਆਮ ਸ਼ਹਿਰ ਦੇ ਵਿੱਚ।
ਹੂੰ
ਫਿਰ ਬੱਤੀ ਜਗਾ ਕੇ ਆਏ ਨੇ ਡਰਾਉਣ ਧਮਕਾਉਣ ਵਾਸਤੇ ਕਿ ਅਸੀਂ ਪੁਲਿਸ ਦੀ ਲਾਈ ਹੋਈ ਹੈ ਬੱਤੀ।
ਹੂੰ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ ਕਾਰਵਾਈ ਦੀ ਮੰਗ ਹੈਗੀ ਹੈ ਜੀ ਸਾਨੂੰ ਤੇ ਅਸੀਂ ਤੇ ਚਾਹੁੰਦੇ ਹਾਂ ਕਾਰਵਾਈ ਹੋਵੇ, ਤੇ ਨਾਲੇ ਜੇ ਕੱਲ ਨੂੰ ਕੋਈ ਜ- ਜੋ ਇੱਥੇ ਕਰ ਜਾਣ, ਕੁਝ ਕਰ ਜਾਂਦੇ ਕੱਲ ਨੂੰ, ਤੇ ਕਿੰਨੇ ਹੋਣਾ ਸੀ? ਬਾਅਦ ਚ ਕਾਰਵਾਈਆਂ ਹੀ ਹੋਣੀਆਂ ਸੀ, ਐਵੇਂ ਫਾਰਮੈਲਟੀਆਂ ਹੀ ਹੋਣੀਆਂ ਸੀ।
ਹੂੰ ਅਗਰ ਕੱਲ੍ਹ ਨੂੰ ਕੋਈ ਵਾਰਦਾਤ ਹੁੰਦੀ ਦੁਕਾਨ 'ਤੇ, ਕੌਣ ਜ਼ਿੰਮੇਵਾਰ ਹੈ?
ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਉਹੀ ਜ਼ਿੰਮੇਵਾਰ ਹੋਣਗੇ।
ਹੂੰ
ਨ- ਬੰਦਾ ਫੜਾਇਆ ਵਾ, ਉਹਦੇ ਕਾਰਵਾਈ ਕਰਨ, ਟਰੇਸ ਕਰਨ ਸਾਰੇ ਬੰਦੇ, ਗੱਡੀਆਂ ਟਰੇਸ ਕਰਨ। ਉਹ ਗੱਡੀ 'ਚ ਵੀ ਮੰਤਰ ਜਿਹੜੇ ਬੰਦੇ ਆਏ ਉਹਨਾਂ ਦੇ ਇੱਕ ਜ- ਡੱਬ ਨੂੰ ਹਥਿਆਰ ਵੀ ਲੱਗਾ ਹੋਇਆ ਸੀ। ਬਾਕੀ ਕੀ ਪਤਾ, ਦੇਖੋ ਨਾ, ਜੇ ਇੰਨੀ ਜੁਰਤ ਕਰਕੇ ਦੁਕਾਨ ਦੇ ਅੰਦਰ ਆ ਗਏ,
ਹੂੰ
ਕਿੰਨੀ ਜ਼ਰੂਰਤ ਹੈ ਉਹਨਾਂ ਦੀ, ਕਿੰਨੇ ਹੌਸਲੇ ਬੁਲੰਦ ਨੇ ਇਹਨਾਂ ਦੇ ਗੈਂਗਸਟਰਾਂ ਦੇ।
ਹੁਣ ਕੀ ਕੀਤਾ ਪ੍ਰਸ਼ਾਸਨ ਨੇ, ਪੁਲਿਸ?
ਹਜੇ ਤੱਕ ਕੁਝ ਨਹੀਂ ਕੀਤਾ ਹਜੇ। ਸਾ- ਬਸ ਤੱਕ ਸਾਨੂੰ ਇਹੋ ਹੀ ਹੈ ਕਿ ਕਾਰਵਾਈ ਕਰਦੇ ਆ, ਤਫਤੀਸ਼ ਕਰ ਰਹੇ ਆ, ਕਾਰਵਾਈ ਹੋਏਗੀ, ਕਾਰਵਾਈ ਹੋਏਗੀ ਬਸ।
ਮੇਰੇ ਦੋਸਤ ਐਡਵੋਕੇਟ ਦੀਪਕ ਸਬਰਵਾਲ ਜੀ ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਦੇ ਵਿੱਚ ਪ੍ਰੈਕਟਿਸ ਕਰਦੇ ਨੇ ਔਰ ਉਹਨਾਂ ਨੇ ਮੈਨੂੰ ਇੱਕ ਇਨਫੋਰਮੇਸ਼ਨ ਦਿੱਤੀ ਕਿ ਦਸ ਬਾਰਾਂ ਜਣੇ ਦੋ ਗੱਡੀਆਂ ਦੇ ਵਿੱਚ ਭਰ ਕੇ, ਲਾਲ ਬੱਤੀਆਂ ਲੱਗੀਆਂ ਹੋਈਆਂ ਗੱਡੀਆਂ ਦੇ ਉੱਤੇ, ਉਹਨਾਂ ਦੇ ਭਤੀਜੇ ਨੂੰ ਜਾਨ ਮਾਲ ਦਾ ਜਿਹੜਾ ਨੀਤ ਦੇ ਨਾਲ ਇੱਥੇ ਹਮਲਾ ਕੀਤਾ ਗਿਆ ਸ਼ੋਪ ਦੇ, ਸਾਈ ਪ੍ਰਿੰਟਿੰਗ, ਰਾਣੀ ਕਾ ਬਾਗ। ਔਰ ਸਭ ਤੋਂ ਵੱਡੀ ਗੱਲ ਆ ਵੀ ਲਾਲ ਬੱਤੀਆਂ ਗੱਡੀ ਤੇ ਲੱਗੀਆਂ ਔਰ ਵੈਪਨਸ ਵਗੈਰਾ ਉਹਦੇ ਗੱਡੀ ਦੇ ਵਿੱਚ ਔਰ ਉਹਨਾਂ ਦੇ ਲੱਗੇ ਹੋਏ ਸਨ, ਜਿਹੜੇ ਉਹਨਾਂ ਨੇ ਦੇਖੇ ਔਰ ਉਹਨਾਂ ਨੂੰ ਗੋਲੀ ਮਾਰਨ ਦੀ ਧਮਕੀ ਪਿਓ ਪੁੱਤਾਂ ਨੂੰ ਦੋਨਾਂ ਨੂੰ ਦਿੱਤੀ ਗਈ।
ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਜ਼ਿਆਦਾ ਜਿਹੜੀ ਵਿਚਲਿਤ ਹੋ ਚੁੱਕੀ ਹੈ, ਅਪਾਹਜ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਕਿ ਸ਼ਰੇਆਮ ਵਾਰਦਾਤਾਂ ਨਿੱਕੇ ਨਿੱਕੇ ਨਿਆਣੇ ਕਰਦੇ ਪਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲਾਲ ਬੱਤੀ ਦੀਆਂ ਗੱਡੀਆਂ ਲੈ ਕੇ ਇਲੀਗਲ ਤੌਰ ਦੇ ਉੱਤੇ ਜਿਹੜੇ ਬਟਾਲੇ ਤੋਂ ਅੰਮ੍ਰਿਤਸਰ ਆ ਕੇ ਅਟੈਕ ਕੀਤਾ ਔਰ ਉਹਨਾਂ ਨੂੰ ਜਾਨ ਮਾਲ ਦੀ ਧਮਕੀ ਦਿੱਤੀ। ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹਨਾਂ ਨੇ ਹਮਲਾ ਕਿਉਂ ਕੀਤਾ, ਇਹ ਸਾਹਮਣੇ ਨਹੀਂ ਆਇਆ। ਇੱਕ ਬੰਦਾ ਇਹਨਾਂ ਨੇ ਕਾਬੂ ਕਰਕੇ ਪੁਲਿਸ ਨੂੰ ਜਿਹੜਾ ਫੜਾਇਆ, ਜੋ ਕਿ ਆਪਣਾ ਸਿਵਲ ਲਾਈਨ ਥਾਣੇ ਜਿਹੜਾ ਉਹ ਅਰੈਸਟ ਹੈ। ਔਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ, ਭਗਵੰਤ ਮਾਨ ਸਰਕਾਰ ਨੂੰ, ਵੀ ਇਹ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹਰ ਪਾਸੇ ਪੰਜਾਬ ਦੇ ਵਿੱਚ, ਇਹ ਅੰਮ੍ਰਿਤਸਰ ਨਹੀਂ, ਹਰ ਪਾਸੇ ਹੀ ਇਹੋ ਹਾਲ ਹੈ। ਤੇ ਜੇ ਥੋੜ੍ਹੀ ਬਹੁਤੀ ਸ਼ਰਮ ਭਗਵੰਤ ਮਾਨ ਨੂੰ ਬਚੀ ਹੈ ਤਾਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਵੇ। ਵੀ ਆਏ ਦਿਨ ਗੋਲੀ ਕਾਂਡ ਹੋ ਰਹੇ ਨੇ, ਰਿਵਾਲਵਰ ਜਿਹੜੀ ਹੈ, ਇਲੀਗਲ ਜਿਹੜੇ ਹਥਿਆਰ ਨੇ, ਉਹ ਛੋਟੇ ਛੋਟੇ ਬੱਚੇ ਲਈ ਫਿਰਦੇ ਨੇ, ਉਹ ਕਿੱਥੋਂ ਆ ਰਿਹਾ? ਸਾਡੀ ਏਜੰਸੀਆਂ ਜਿਹੜੀਆਂ ਉਹ ਫੇਲ ਹੋ ਚੁੱਕੀਆਂ, ਜਾਂਚ ਦਾ ਇਹ ਵਿਸ਼ਾ। ਰੋਜ਼ ਐਨਕਾਊਂਟਰ ਹੋ ਰਹੇ ਨੇ, ਲੇਕਿਨ ਇਹ ਨਹੀਂ ਪਤਾ ਲੱਗਦਾ ਪਿਆ ਵੀ ਹਥਿਆਰ ਆਂਦਾ ਕਿੱਥੋਂ ਪਿਆ, ਐਨਕਾਊਂਟਰ ਕਿਸ ਬੇਸ ਤੇ ਕਰਦੇ ਪਏ ਨੇ। ਸੋ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਸ ਬੱਚੇ ਦੀ ਜਾਨ ਮਾਲ ਨੂੰ ਅੱਗੇ ਵੀ ਖਤਰਾ ਹੋ ਸਕਦਾ, ਜੇ ਇੱਕ ਵਾਰੀ ਹੋਇਆ ਇਹਦੇ ਤੇ ਦੁਬਾਰਾ ਅਟੈਕ ਹੋ ਸਕਦਾ। ਇਸ ਕਰਕੇ ਪੁਲਿਸ ਨੂੰ ਇਹਦੇ ਉੱਤੇ ਲੀਗਲੀ ਐਕਸ਼ਨ ਲੈਣਾ ਚਾਹੀਦਾ, ਜੋ ਵੀ ਕਾਨੂੰਨ ਦੇ ਖੇਤਰ ਦੇ ਵਿੱਚ ਬਣਦੀਆਂ, ਅਧਿਕਾਰ ਖੇਤਰ ਦੇ ਬਣਦਾ, ਉਹਦਾ ਕਾਨੂੰਨੀ ਜਿਹੜਾ ਉਹਨੂੰ ਪੂਰਾ ਅਮਲੀ ਜਾਮਾ ਅਪਣਾ ਕੇ ਬੰਦੇ ਅਰੈਸਟ ਕਰਨੇ।
ਇੱਥੇ ਇੱਕ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ ਵੀ ਸਾਈਂ ਫੋਟੋਸਟੈਟ ਤੇ ਕੋਈ ਸੱਤ ਅੱਠ ਵਿਅਕਤੀ ਆ ਨੌਜਵਾਨ, ਉਹ ਐਂਟਰ ਹੋਏ ਆ ਤੇ ਕੋਈ ਇਹਨਾਂ ਦੀ ਆਪਸ 'ਚ ਬਹਿਸਾ ਬਸਾਈ ਹੋਈ ਆ ਤੇ ਪ੍ਰਿੰਟਿੰਗ ਪ੍ਰੈਸ ਵਾਲਿਆਂ ਦਾ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਦੌੜ ਗਏ। ਇਸ ਸੰਬੰਧੀ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਅਸੀਂ ਕਰ ਦਿੱਤੀ ਆ ਜੀ, ਤੇ ਇਹਦੇ ਅਸੀਂ ਬੰਦੇ ਵੀ ਐਪਰੀਹੈਂਡ ਕੀਤੇ ਨੇ ਤੇ ਅਗਲੇਰੀ ਕਾਰਵਾਈ ਸਾਰੀ ਅਸੀਂ ਕਰ ਰਹੇ ਆ ਵੀ ਜੋ ਵੀ ਇਹਦੇ 'ਚ ਇਹਨਾਂ ਦਾ ਸੀਗਾ ਵਜ੍ਹਾ ਰੰਜਿਸ਼ ਦਾ ਸਾਹਮਣੇ ਸਾਰੇ ਲਿਆ ਰਹੇ ਆ ਜੀ।
ਕਾਰਨ ਦਾ ਪਤਾ ਲੱਗਾ ਜੀ?
ਨਹੀਂ, ਉਹ ਅਸੀਂ ਸਾਰਾ ਹੁਣ ਤਸਦੀਕ ਕਰਾਂਗੇ ਤੇ ਜਿਹੜੇ ਬੰਦੇ ਅਸੀਂ ਕਾਬੂ ਕੀਤੇ ਆ ਉਹਨਾਂ ਕੋਲੋਂ ਤੇ ਮਦਈ ਮੁਕੱਦਮਾ ਕੋਲੋਂ ਵੀ ਸਾਰਾ ਵੈਰੀਫਾਈ ਕਰਾਂਗੇ ਜੀ।
ਠੀਕ।